ਹੈਲੋ ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜੀ ਭਾਸ਼ਾ ਵੰਨਗੀਆਂ ਤੇ ਉਪਭਾਸ਼ਾਵਾਂ ਦੇ ਸੰਬੰਧੀ ਪ੍ਰਸ਼ਨ ਉੱਤਰ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਸਾਡੇ ਜਿਹੜੇ ਮਾਸਟਰ ਕੇਡਰ ਪੰਜਾਬੀ ਤੇ ETT ਦੇ ਆਨਲਾਈਨ ਬੈਚ ਚੱਲ ਰਹੇ ਹੈ, ਉਹਦੇ ਰਿਗਾਰਡਿੰਗਲੀ ਤੁਹਾਡੀ ਕੋਈ ਵੀ ਕੁਏਰੀ ਹੋਵੇ, ਸਾਡਾ ਕੰਟੈਕਟ ਨੰਬਰ ਹੈ ਜੀ 88473 80896। ਇਸ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਡਿਸਕਸ ਕਰਨਾ ਹੈ ਭਾਸ਼ਾ ਵੰਨਗੀਆਂ ਤੇ ਉਪਭਾਸ਼ਾਵਾਂ ਸੰਬੰਧੀ ਜਿਹੜੇ ਹੈਗੇ ਆਪਣੇ ਪ੍ਰਸ਼ਨ ਉੱਤਰ। ਤੇ ਜਿਹੜੀਆਂ ਇਹ ਭਾਸ਼ਾ ਵੰਨਗੀਆਂ ਤੋਂ ਇਲਾਵਾ ਜਿਹੜੀਆਂ ਉਪਭਾਸ਼ਾਵਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਪਭਾਸ਼ਾਵਾਂ ਦੀ ਵੰਡ ਜਿਹੜੀ ਹੈਗੀ ਆ ਉਹ ਜਾਰਜ ਗੇਅਰਸਨ ਜਿਹੜੇ ਆਪਣੇ ਵਿਦਵਾਨ ਹੈਗੇ ਆ ਉਹਨਾਂ ਨੇ ਕੀਤੀ ਹੈ। ਤੇ ਉਹਨਾਂ ਦੇ ਅਕੋਰਡਿੰਗਲੀ ਆਪਣੀਆਂ ਜਿਹੜੀਆਂ ਹੈਗੀਆਂ ਉਪਭਾਸ਼ਾਵਾਂ ਬਣਦੀਆਂ ਮਾਝੀ, ਦੁਆਬੀ, ਮਲਵਈ, ਪੁਆਧੀ, ਮੁਲਤਾਨੀ, ਪੋਠੋਹਾਰੀ ਤੇ ਡੋਗਰੀ। ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਕੁਐਸਚਨ ਨੇ ਉਹ ਆਪਾਂ ਅੱਜ ਦੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਤਾਂ ਪਹਿਲਾਂ ਆਪਾਂ ਫਸਟ ਕੁਐਸਚਨ ਤੋਂ ਸਟਾਰਟ ਕਰਦੇ ਹਾਂ ਜੀ। ਭਾਸ਼ਾ ਵੰਨਗੀਆਂ ਦੇ ਨਾਲ ਸੰਬੰਧਿਤ ਕੁਐਸਚਨ ਹੈ। ਤਾਂ ਕੰਮ ਚਲਾਊ ਭਾਸ਼ਾ ਕਿਸ ਨੂੰ ਆਖਿਆ ਜਾਂਦਾ ਹੈ? ਜਿਹੜੀ ਭਾਸ਼ਾ ਦੇ ਨਾਲ ਦੋ ਮਤਲਬ ਆਪਣੇ ਵੱਖਰੇ ਜਿਹੜੇ ਭਾਸ਼ਾ ਦੇ ਪਰਸਨ ਆਪਸ ਦੇ ਵਿੱਚ ਮਿਲਦੇ ਆ, ਮੰਨ ਲਓ ਇੱਕ ਅੰਗਰੇਜ਼ੀ ਦਾ ਇੱਕ ਪੰਜਾਬੀ ਦਾ, ਉਹ ਜਦੋਂ ਆਪਸ ਦੇ ਵਿੱਚ ਵਾਰਤਾਲਾਪ ਕਰਦੇ ਹੈਗੇ ਆ ਤਾਂ ਉਸ ਭਾਸ਼ਾ ਨੂੰ ਕੰਮ ਚਲਾਊ ਭਾਸ਼ਾ ਆਖਿਆ ਜਾਂਦਾ ਹੈ। ਤਾਂ ਕਿਹੜੀ ਭਾਸ਼ਾ ਹੁੰਦੀ ਹੈ ਜਿਹਨੂੰ ਕੰਮ ਚਲਾਊ ਆਖਿਆ ਜਾਂਦਾ? ਤਾਂ ਆਨਸਰ ਤੁਸੀਂ ਟਿਕ ਕਰਨਾ ਹੈ। ਏ ਆਪਸ਼ਨ ਹੈਗੀ ਹੈ ਜੀ ਪਿਜਨ, ਬੀ ਬੋਲੀ, ਸੀ ਤੁਹਾਡੇ ਕੋਲੇ ਕ੍ਰਿਓਲ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕਿਹੜੀ ਭਾਸ਼ਾ ਹੁੰਦੀ ਹੈ ਜੀ ਕੰਮ ਚਲਾਊ ਭਾਸ਼ਾ? ਤਾਂ ਕੰਮ ਚਲਾਊ ਭਾਸ਼ਾ ਤੁਹਾਡੇ ਕੋਲ ਆ ਜਾਂਦੀ ਹੈ ਜੀ ਪਿਜਨ ਭਾਸ਼ਾ। ਯਾਨੀ ਕਿ ਇਸ ਕੁਐਸਚਨ ਦਾ ਆਨਸਰ ਤੁਹਾਡੇ ਕੋਲ ਰਹੇਗਾ ਏ। ਕੰਮ ਚਲਾਊ ਭਾਸ਼ਾ ਮਤਲਬ ਉਸ ਭਾਸ਼ਾ ਨੂੰ ਆਖਿਆ ਜਾਂਦਾ ਜਦੋਂ ਦੋ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੇ ਲੋਕ ਆਪਸ ਦੇ ਵਿੱਚ ਗੱਲਬਾਤ ਕਰਦੇ ਹੈਗੇ ਆ। ਨੈਕਸਟ ਆਪਣੇ ਕੋਲੇ ਸੈਕਿੰਡ ਕੁਐਸਚਨ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜੀ। ਸੈਕਿੰਡ ਕੁਐਸਚਨ ਤੁਹਾਡੇ ਕੋਲੇ ਹੈਗਾ ਕਿ ਜਦੋਂ ਕੰਮ ਚਲਾਊ ਭਾਸ਼ਾ ਯਾਨੀ ਕਿ ਜਿਹੜੀ ਪਿਜਨ ਭਾਸ਼ਾ ਹੁੰਦੀ ਹੈ ਉਹ ਸਥਾਨਕ ਭਾਸ਼ਾ ਬਣ ਜੇ, ਮਤਲਬ ਉਹ ਇੱਕ ਪ੍ਰਮਾਣਿਕ ਰੂਪ ਧਾਰਨ ਕਰ ਜੇ, ਤਾਂ ਫਿਰ ਉਹਨੂੰ ਕਿਹੜੀ ਭਾਸ਼ਾ ਆਖਿਆ ਜਾਂਦਾ ਹੈ? ਸਪੈਸ਼ਲੀ ਜਿਹੜਾ ਤੁਹਾਡਾ ETT ਦਾ 5994 ਵਾਲਾ ਪੇਪਰ ਸੀ ਉਹਦੇ ਵਿੱਚ ਇਹ ਕੁਐਸਚਨ ਪੁੱਛਿਆ ਵੀ ਗਿਆ ਸੀਗਾ, ਬਹੁਤ ਇੰਪੋਰਟੈਂਟ ਕੁਐਸਚਨ ਹੈਗਾ ਇਹ ਉਹਨਾਂ ਦੇ ਲਈ। ਤਾਂ ਕਹਿੰਦੇ ਜਦੋਂ ਮਾਸਟਰ ਕੇਡਰ ਪੰਜਾਬੀ ਦੇ ਵਿੱਚ ਵੀ ਐਵੇਂ ਦੇ ਕੁਐਸਚਨ ਜਿਹੜੇ ਆ ਪੁੱਛੇ ਜਾਂਦੇ ਆ, ਤਾਂ ਜਦੋਂ ਕੰਮ ਚਲਾਊ ਭਾਸ਼ਾ ਸਥਾਨਕ ਭਾਸ਼ਾ ਬਣ ਜਾਂਦੀ ਹੈ ਤਾਂ ਫਿਰ ਉਹਨੂੰ ਕਿਹੜੀ ਭਾਸ਼ਾ ਆਖਿਆ ਜਾਂਦਾ ਹੈ? ਆਪਸ਼ਨ ਏ ਬੋਲੀ, ਬੀ ਕ੍ਰਿਓਲ, ਸੀ ਪਿਜਨ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਕਿਹੜੀ ਭਾਸ਼ਾ ਆਖਿਆ ਜਾਂਦਾ ਜੀ ਜਦੋਂ ਕੰਮ ਚਲਾਊ ਭਾਸ਼ਾ ਸਥਾਨਕ ਭਾਸ਼ਾ ਬਣ ਜਾਂਦੀ ਹੈ? ਮਤਲਬ ਇੱਕ ਸਮੇਂ ਉਹ ਸਿਰਫ ਡੰਗ ਸਾਰ ਰਹੀ ਸੀ, ਉਹਦੇ ਨਾਲ ਕੰਮ ਚੱਲਦਾ ਸੀ ਕਿ ਆਪਸ ਦੀਆਂ ਜਿਹੜੀਆਂ ਫੀਲਿੰਗਸ ਉਹ ਸਮਝ ਆ ਜਾਂਦੀਆਂ ਸੀ, ਪਰ ਸਮਾਂ ਪਾ ਕੇ ਸਥਾਨਕ ਭਾਸ਼ਾ ਬਣ ਗਈ, ਤਾਂ ਫਿਰ ਉਸ ਭਾਸ਼ਾ ਨੂੰ ਕੀ ਆਖਿਆ ਜਾਂਦਾ? ਤਾਂ ਇਹਦਾ ਕਰੈਕਟ ਆਨਸਰ ਰਹੇਗਾ ਜੀ ਆਪਣੇ ਕੋਲੇ ਆਨਸਰ ਜਿਹੜਾ ਹੈਗਾ ਬੀ, ਯਾਨੀ ਕਿ ਉਹਨੂੰ ਤੁਹਾਡੇ ਕੋਲ ਆਖਿਆ ਜਾਂਦਾ ਹੈਗਾ ਜੀ, ਸੌਰੀ ਏ ਨਹੀਂ, ਇਹਦਾ ਆਨਸਰ ਰਹੇਗਾ ਤੁਹਾਡੇ ਕੋਲੇ ਬੀ, ਯਾਨੀ ਕਿ ਉਹਨੂੰ ਆਖਿਆ ਜਾਂਦਾ ਹੈਗਾ ਕ੍ਰਿਓਲ ਭਾਸ਼ਾ, ਜਦੋਂ ਕੰਮ ਚਲਾਊ ਭਾਸ਼ਾ ਸਥਾਨਕ ਭਾਸ਼ਾ ਬਣ ਜਾਂਦੀ ਹੈ। ਤਾਂ ਬੀ ਆਨਸਰ ਜਿਹੜਾ ਹੈ ਤੁਹਾਡਾ ਸਹੀ ਹੈ।
ਨੈਕਸਟ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਥਰਡ ਕੁਐਸਚਨ, ਪੰਜਾਬੀ ਨਿਹੰਗਾਂ ਦੁਆਰਾ ਕਿਸ ਭਾਸ਼ਾ ਜਾਂ ਉਪਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ? ਹੁਣ ਇਹ ਭਾਸ਼ਾ ਵੰਨਗੀਆਂ ਦੇ ਤਹਿਤ ਆਉਂਦਾ ਹੈ ਕਿ ਇੱਕ ਭਾਸ਼ਾ ਇਹ ਜਿਹੀ ਹੁੰਦੀ ਹੈ ਜਿਹੜੇ ਪੰਜਾਬੀ ਦੇ ਨਿਹੰਗ ਸਿੰਘ ਲੋਕ ਹੈ ਜਿਹੜੇ ਉਹ ਵਰਤਦੇ ਆ। ਇਸ ਤੋਂ ਇਲਾਵਾ ਜਿਹੜੇ ਆਰਮੀ ਦੇ ਹੈਗੇ ਆ, ਮਤਲਬ ਆਪਣੇ ਨੌਜਵਾਨ ਆਰਮੀ ਵਾਲੇ, ਉਹ ਵੀ ਇਸ ਭਾਸ਼ਾ ਨੂੰ ਵਰਤਦੇ ਆ। ਤਾਂ ਤੁਸੀਂ ਦੱਸਣਾ ਕਿ ਕਿਹੜੀ ਭਾਸ਼ਾ ਹੈਗੀ ਹੈ ਜਿਹੜੀ ਪੰਜਾਬੀ ਨਿਹੰਗਾਂ ਸਿੰਘਾਂ ਦੁਆਰਾ ਵਰਤੀ ਜਾਂਦੀ ਹੈ। ਏ ਭਾਸ਼ਾ, ਅਪਭਾਸ਼ਾ, ਬੀ ਤੁਹਾਡੇ ਕੋਲੇ ਹੈ ਜੀ ਟਕਸਾਲੀ ਭਾਸ਼ਾ, ਸੀ ਆਪਸ਼ਨ ਤੁਹਾਡੇ ਕੋਲੇ ਗੁਪਤ ਭਾਸ਼ਾ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਇਹਨਾਂ 'ਚੋਂ ਤੁਸੀਂ ਟਿਕ ਕਰਨਾ ਆਨਸਰ। ਤਾਂ ਇਹਦਾ ਆਨਸਰ ਆਏਗਾ ਜੀ ਆਪਣੇ ਕੋਲੇ ਗੁਪਤ ਭਾਸ਼ਾ। ਜਿਹੜੀ ਨਿਹੰਗਾਂ ਸਿੰਘਾਂ ਦੁਆਰਾ ਵਰਤੀ ਜਾਂਦੀ ਭਾਸ਼ਾ ਉਹਨੂੰ ਆਖਿਆ ਜਾਂਦਾ ਹੈ ਜੀ ਗੁਪਤ ਭਾਸ਼ਾ, ਯਾਨੀ ਕਿ ਤੁਹਾਡੇ ਕੋਲ ਆਨਸਰ ਆ ਗਿਆ ਸੀ, ਗੁਪਤ ਭਾਸ਼ਾ ਵਾਲਾ। ਹੁਣ ਗੁਪਤ ਭਾਸ਼ਾ ਬਾਰੇ ਆਪਾਂ ਐਕਸਟਰਾ ਥੋੜ੍ਹੀ ਜਿਹੀ ਡਿਟੇਲ ਨੋਟ ਕਰ ਲਈਏ। ਇਹ ਥੋੜ੍ਹੀ ਜਿਹੀ ਕੋਡਡ ਜਿਹੜੀ ਲੈਂਗੁਏਜ ਹੁੰਦੀ ਹੈ ਉਹਨੂੰ ਆਪਾਂ ਬੋਲਦੇ ਹਾਂ ਗੁਪਤ ਭਾਸ਼ਾ। ਜਿਵੇਂ ਕਿ ਜੇ ਆਪਾਂ ਨਿਹੰਗਾਂ ਸਿੰਘਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਦੁੱਧ ਨੂੰ ਸਮੁੰਦਰ ਕਿਹਾ ਜਾਂਦਾ ਫੋਰ ਐਗਜ਼ਾਮਪਲ। ਤਾਂ ਇਹ ਚੀਜ਼ ਕੀ ਹੈ? ਇਹ ਗੁਪਤ ਭਾਸ਼ਾ। ਸੇਮ ਇਹ ਆਰਮੀ ਵਾਲਿਆਂ ਵੱਲੋਂ ਵੀ ਜਿਹੜੀ ਗੁਪਤ ਲੈਂਗੁਏਜ ਹੈਗੀ ਹੈ, ਕੋਡਡ ਲੈਂਗੁਏਜ ਜਿਹਨੂੰ ਆਪਾਂ ਬੋਲਦੇ ਹਾਂ, ਯੂਜ਼ ਕੀਤੀ ਜਾਂਦੀ ਹੈ। ਆਪਾਂ ਕਰਦੇ ਹਾਂ ਜੀ ਨੈਕਸਟ ਕੁਐਸਚਨ। ਇੱਕ ਤੁਹਾਡਾ ਦੱਸ ਦਈਏ ਕਿ ਜੇ ਸਾਨੂੰ ਮਤਲਬ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਨੈਕਸਟ ਵੀਡੀਓ ਦੀ ਇਨਫੋਰਮੇਸ਼ਨ ਵਾਸਤੇ ਤੁਸੀਂ ਸਾਡੇ ਚੈਨਲ Sarv Study Classes ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨੈਕਸਟ ਵੀਡੀਓ ਦੀ ਜਿਹੜੀ ਹੈ ਉਹ ਇਨਫੋਰਮੇਸ਼ਨ ਮਿਲ ਜਾਵੇ। ਤਾਂ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ। ਤਾਂ ਤੁਹਾਡੇ ਕੋਲ ਆ ਗਿਆ ਜੀ ਫੋਰਥ ਕੁਐਸਚਨ। ਫੋਰਥ ਕੁਐਸਚਨ ਕੀ ਹੈਗਾ? ਇੱਕ ਮਿੰਟ। ਫੋਰਥ, ਕਿੱਤੇ ਨਾਲ ਸੰਬੰਧਿਤ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਹੁਣ ਇਹ ਅਗਲੀ ਵੰਨਗੀ ਆ ਗਈ ਆਪਣੇ ਕੋਲੇ ਭਾਸ਼ਾ ਦੀ ਕਿ ਜਿਹੜਾ ਕਿੱਤੇ ਦੇ ਨਾਲ ਸੰਬੰਧਿਤ ਭਾਸ਼ਾ ਹੈਗੀ ਹੈ, ਕਿਸ ਭਾਸ਼ਾ ਨੂੰ ਆਖਿਆ ਜਾਂਦਾ ਕਿੱਤੇ ਨਾਲ ਸੰਬੰਧਿਤ ਭਾਸ਼ਾ? ਤਾਂ ਕੀ ਉਹ ਟਕਸਾਲੀ ਭਾਸ਼ਾ ਹੈ, ਰਜਿਸਟਰੀ ਭਾਸ਼ਾ ਹੈ, ਜਾਂ ਫਿਰ ਦੋਵੇਂ, ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਜਿਹੜੀ ਕਿੱਤੇ ਨਾਲ ਸੰਬੰਧਿਤ ਹੁੰਦੀ ਹੈ, ਕੋਈ ਕਿਸੇ ਦਾ ਕਿੱਤਾ ਮਤਲਬ ਕਿਵੇਂ, ਜਿਵੇਂ ਹੁਣ ਡਾਕਟਰਾਂ ਦਾ ਆਪਣਾ ਕਿੱਤਾ ਹੈਗਾ, ਪੁਲਿਸ ਡਿਪਾਰਟਮੈਂਟ ਦਾ ਆਪਣਾ ਕਿੱਤਾ ਹੈਗਾ, ਹੈ ਨਾ, ਐਜੂਕੇਸ਼ਨ ਡਿਪਾਰਟਮੈਂਟ ਦੀ ਆਪਣੀ ਲੈਂਗੁਏਜ ਹੈ। ਤਾਂ ਜਿਹੜੀ ਲੈਂਗੁਏਜ ਕਿੱਤੇ ਨਾਲ ਸੰਬੰਧਿਤ ਹੁੰਦੀ ਹੈ, ਤਾਂ ਕਿਹੜੀ ਲੈਂਗੁਏਜ ਨੂੰ ਆਖਿਆ ਜਾਂਦਾ ਕਿੱਤੇ ਨਾਲ ਸੰਬੰਧਿਤ ਭਾਸ਼ਾ? ਤਾਂ ਇਹਦਾ ਆਨਸਰ ਕਰਨਾ ਜੀ ਤੁਸੀਂ। ਤਾਂ ਇਹਦਾ ਆਨਸਰ ਤੁਹਾਡੇ ਕੋਲ ਰਹੇਗਾ ਜੀ ਬੀ, ਯਾਨੀ ਕਿ ਜਿਹੜੀ ਰਜਿਸਟਰੀ ਭਾਸ਼ਾ ਹੈਗੀ ਹੈ ਇਹਨੂੰ ਆਖਿਆ ਜਾਂਦਾ ਹੈ ਜੀ ਕਿੱਤੇ ਨਾਲ ਸੰਬੰਧਿਤ ਭਾਸ਼ਾ। ਤਾਂ ਰਜਿਸਟਰੀ ਭਾਸ਼ਾ ਤੁਹਾਡਾ ਆਨਸਰ ਰਹੇਗਾ। ਇੱਕ ਜਿਹੜਾ ਆਪਾਂ ਉੱਪਰ ਕੁਐਸਚਨ ਡਿਸਕਸ ਕੀਤਾ ਸੀ ਨਿਹੰਗਾਂ ਸਿੰਘਾਂ ਦੁਆਰਾ, ਇਹ ਭਾਸ਼ਾ ਹੀ ਹੈ, ਉਪਭਾਸ਼ਾ ਨਹੀਂ ਹੈਗੀ। ਭਾਸ਼ਾ ਦੀਆਂ ਹੀ ਆਪਾਂ ਜਿਹੜੀਆਂ ਹੈਗੀਆਂ ਵੰਨਗੀਆਂ ਕਰ ਰਹੇ ਹਾਂ। ਤਾਂ ਫੋਰਥ ਕੁਐਸਚਨ ਤੋਂ ਬਾਅਦ ਨੈਕਸਟ ਆਪਾਂ ਜੰਪ ਕਰਦੇ ਹਾਂ ਜੀ ਆਪਣੇ ਫਿਫਥ ਕੁਐਸਚਨ ਦੇ ਉੱਪਰ। ਤਾਂ ਦੇਖਦੇ ਹਾਂ ਜੀ ਫਿਫਥ ਕੁਐਸਚਨ। ਫਿਫਥ ਕੁਐਸਚਨ ਹੈਗਾ ਜੀ ਤੁਹਾਡੇ ਕੋਲੇ, ਸਲੈਂਗ ਭਾਸ਼ਾ ਵਿੱਚ ਵਰਤੀ ਜਾਂਦੀ ਸ਼ਬਦਾਵਲੀ ਹੁੰਦੀ ਹੈ। ਸਲੈਂਗ ਭਾਸ਼ਾ ਜਾਂ ਫਿਰ ਅਪਭਾਸ਼ਾ ਵੀ ਇਹਨੂੰ ਕਹਿ ਦਿੰਦੇ ਹੈ। ਇਹ ਵੀ ਤੁਹਾਡੇ ਕੋਲੇ ਜਿਹੜੀ ਹੈ ਭਾਸ਼ਾ ਦੀ ਵੰਨਗੀ ਹੈ ਤੇ ਇਹਦੇ ਵਿੱਚ ਜਿਹੜੀ ਭਾਸ਼ਾ ਵਰਤੀ ਜਾਂਦੀ ਉਹਦੀ ਸ਼ਬਦਾਵਲੀ ਕਿਵੇਂ ਦੀ ਹੁੰਦੀ ਹੈ? ਅਸੱਭਿਅਕ ਜਾਂ ਫਿਰ ਸੱਭਿਅਕ ਜਾਂ ਫਿਰ ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕਰੈਕਟ ਆਨਸਰ ਟਿਕ ਕਰਨਾ ਜੀ ਇੱਥੇ ਸਲੈਂਗ ਭਾਸ਼ਾ ਦੇ ਵਿੱਚ।
ਤਾਂ ਜਿਹੜੀ ਸਲੈਂਗ ਭਾਸ਼ਾ ਹੁੰਦੀ ਹੈ, ਉਹਦੇ ਵਿੱਚ ਵਰਤੀ ਜਾਂਦੀ ਭਾਸ਼ਾ, ਕਾਫੀ ਸਟੂਡੈਂਟਸ ਆਨਸਰ ਕਰ ਰਹੇ ਹੈ ਜੀ ਬੀ, ਯਾਨੀ ਕਿ ਸੱਭਿਅਕ। ਨਹੀਂ ਜੀ, ਇਹ ਗਲਤ ਹੋ ਗਿਆ। ਇਹਦਾ ਆਨਸਰ ਤੁਹਾਡੇ ਕੋਲ ਰਹੇਗਾ ਏ, ਅਸੱਭਿਅਕ। ਜਿਹੜੀ ਸਲੈਂਗ ਭਾਸ਼ਾ ਮਤਲਬ ਅਪਭਾਸ਼ਾ, ਤਾਂ ਜਿਹੜੀ ਅਪਭਾਸ਼ਾ ਹੁੰਦੀ ਹੈ, ਉਹਨੂੰ ਉਹਦੇ ਵਿੱਚ ਵਰਤੀ ਜਾਂਦੀ ਜਿਹੜੀ ਸ਼ਬਦਾਵਲੀ ਹੈਗੀ ਹੈ, ਉਹਨੂੰ ਅਸੱਭਿਅਕ ਆਖਿਆ ਜਾਂਦਾ ਹੈਗਾ। ਜਿਵੇਂ ਮੰਡੀਰ ਸ਼ਬਦ ਹੈਗਾ, ਇਹ ਵੀ ਥੋੜ੍ਹਾ ਅਸੱਭਿਅਕ ਸ਼ਬਦ ਹੁੰਦੇ ਆ, ਜਿਹੜੇ ਮਿਹਨਤਾਨੀ ਲੋਕ ਜਾਂ ਨੀਵੇਂ ਪੱਧਰ ਦੀ ਭਾਸ਼ਾ ਵੀ ਆਖਿਆ ਜਾਂਦਾ ਸਲੈਂਗ ਭਾਸ਼ਾ ਨੂੰ। ਤੇ ਇਹਦਾ ਆਨਸਰ ਜਿਹੜਾ ਹੈ ਤੁਹਾਡੇ ਕੋਲੇ, ਉਹ ਰਹੇਗਾ ਏ, ਸਲੈਂਗ ਭਾਸ਼ਾ ਦੇ ਵਿੱਚ ਵਰਤੀ ਜਾਂਦੀ ਜਿਹੜੀ ਸ਼ਬਦਾਵਲੀ ਹੈ, ਉਹ ਅਸੱਭਿਅਕ ਹੁੰਦੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਆਪਣੇ 6 ਕੁਐਸਚਨ ਦੀ, ਛੇਵੇਂ ਕੁਐਸਚਨ ਦੀ। ਇਹ ਆਪਣੇ ਪਹਿਲੇ ਜਿਹੜੇ ਪੰਜ ਕੁਐਸਚਨ ਸੀਗੇ, ਇਹ ਤੁਹਾਡੇ ਰਿਲੇਟਡ ਸੀਗੇ ਪੰਜਾਬੀ ਦੀ ਭਾਸ਼ਾ ਦੀਆਂ ਵੰਨਗੀਆਂ ਦੇ ਨਾਲ। ਤਾਂ ਹੁਣ ਇਸ ਤੋਂ ਬਾਅਦ ਆਪਾਂ ਉਪਭਾਸ਼ਾ ਦੇ ਬਾਰੇ ਗੱਲ ਕਰਾਂਗੇ। ਤਾਂ ਫਸਟ ਤੁਹਾਡਾ 6 ਕੁਐਸਚਨ ਹੈ, ਕਿਸ ਉਪਭਾਸ਼ਾ ਵਿੱਚ ਸੰਯੋਗਾਤਮਿਕਤਾ ਬਣਤਰ ਵਧੇਰੇ ਹੈ? ਸੰਯੋਗਾਤਮਿਕਤਾ ਬਣਤਰ ਜਿਹੜੀ ਹੈ, ਉਹ ਕਿਸ ਭਾਸ਼ਾ ਦੇ ਵਿੱਚ ਜਿਹੜੀ ਵਧੇਰੇ ਯੂਜ਼ ਕੀਤੀ ਜਾਂਦੀ ਹੈ? ਸੰਯੋਗਾਤਮਿਕਤਾ ਮਤਲਬ ਦੋ ਸ਼ਬਦਾਂ ਦੀ ਜਗ੍ਹਾ ਤੇ ਇੱਕੋ ਸ਼ਬਦ ਨੂੰ ਜਿਹੜਾ ਹੈ ਪੰਜਾਬੀ ਦੇ ਵਿੱਚ ਸੰਯੋਗ ਕਰਕੇ ਜਿਵੇਂ ਵਰਤਿਆ ਜਾਂਦਾ ਹੈਗਾ। ਜੇ ਆਪਾਂ ਗੱਲ ਕਰੀਏ ਵੀ ਮੈਂ ਸਕੂਲ ਤੋਂ ਘਰੋਂ ਆਇਆ, ਤਾਂ ਉਸ ਦੀ ਜਗ੍ਹਾ ਤੇ ਆਪਾਂ ਵਰਤ ਲਈਏ ਮੈਂ ਸਕੂਲੋਂ ਘਰੇ ਆਇਆ, ਤਾਂ ਸਕੂਲੋਂ, ਸਕੂਲ ਤੋਂ ਦੀ ਥਾਂ ਤੇ ਸਕੂਲੋਂ ਸ਼ਬਦ ਵਰਤਿਆ ਗਿਆ। ਤਾਂ ਆਪਾਂ ਦੱਸਣਾ ਵੀ ਕਿਸ ਉਪਭਾਸ਼ਾ ਦੇ ਵਿੱਚ ਜਿਹੜੀ ਹੈਗੀ ਆ ਉਹ ਸੰਯੋਗਾਤਮਿਕਤਾ ਦੀ ਜਿਹੜੀ ਵਰਤੋਂ ਆ, ਉਹ ਜਿਹੜੀ ਬਣਤਰ ਹੈ, ਇਹ ਵਧੇਰੇ ਹੈਗੀ ਹੈ। ਤਾਂ ਟਿਕ ਕਰਨਾ ਹੈ ਦੁਆਬੀ ਏ ਆਪਸ਼ਨ, ਬੀ ਤੁਹਾਡੇ ਕੋਲੇ ਮਲਵਈ, ਸੀ ਤੁਹਾਡੇ ਕੋਲੇ ਪੁਆਧੀ, ਡੀ ਤੁਹਾਡੇ ਕੋਲੇ ਮਾਝੀ। ਤਾਂ ਟਿਕ ਕਰਨਾ ਜਿਹਦਾ ਕਰੈਕਟ ਆਨਸਰ। ਤਾਂ ਇਸ ਕੁਐਸਚਨ ਦਾ ਕਰੈਕਟ ਆਨਸਰ ਰਹੇਗਾ ਜੀ ਤੁਹਾਡੇ ਕੋਲੇ ਡੀ, ਜਿਹੜੀ ਮਾਝੀ ਉਪਭਾਸ਼ਾ ਹੈਗੀ ਹੈ, ਇਹਦੇ ਵਿੱਚ ਜਿਹੜੀ ਸੰਯੋਗਾਤਮਿਕਤਾ ਹੈਗੀ ਆ, ਉਹ ਵਧੇਰੇ ਵਰਤੀ ਜਾਂਦੀ ਹੈਗੀ ਹੈ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਕਹੀਏ ਹੱਥੀਂ ਕੀਤਾ, ਤਾਂ ਉਹਦੀ ਥਾਂ ਤੇ ਹੱਥਾਂ ਨਾਲ ਕੀਤਾ ਦੀ ਥਾਂ ਤੇ ਜਿਹੜਾ ਆਪਣੇ ਕੋਲੇ ਮਾਝੀ ਭਾਸ਼ਾ ਹੈ, ਉਹਦੇ ਵਿੱਚ ਕਿਹਾ ਜਾਂਦਾ ਹੱਥੀਂ ਕੀਤਾ। ਤਾਂ ਜਿਹੜਾ ਨਾਲ ਸ਼ਬਦ ਹੈ, ਉਹ ਤੁਹਾਡੇ ਕੋਲੇ ਹੈ ਜਿਹੜਾ ਉਹ ਮਤਲਬ ਇਹਦੇ ਵਿੱਚ ਕੱਟ ਦਿੱਤਾ ਜਾਂਦਾ। ਤਾਂ ਇਹ ਕੀ ਹੈ? ਸੰਯੋਗਾਤਮਿਕਤਾ। ਤਾਂ ਆਪਣੇ ਕੋਲੇ ਕਿਸ ਉਪਭਾਸ਼ਾ 'ਚ ਸੰਯੋਗਾਤਮਕ ਬਣਤਰ ਵਧੇਰੇ ਹੈ? ਮਾਝੀ ਦੇ ਵਿੱਚ। ਨੈਕਸਟ ਆਪਾਂ ਦੇਖਦੇ ਹਾਂ ਜੀ ਅਗਲਾ ਕੁਐਸਚਨ ਆਪਣਾ 7th, ਕਿਸ ਉਪਭਾਸ਼ਾ ਵਿੱਚ ਸ਼ਬਦਾਂ ਦੇ ਦਰਮਿਆਨ ਤੇ ਅਖੀਰ ਤੇ ਹਾਹਾ ਧੁਨੀ ਨਹੀਂ ਬੋਲੀ ਜਾਂਦੀ, ਸਗੋਂ ਉਸ ਦੀ ਜਗ੍ਹਾ ਤੇ ਆੜਾ ਧੁਨੀ ਦੀ ਆਵਾਜ਼ ਬੋਲੀ ਜਾਂਦੀ ਹੈ? ਹੁਣ ਕੋਈ ਉਪਭਾਸ਼ਾ ਹੈਗੀ ਹੈ ਜਿਹਦੇ ਵਿੱਚ, ਪੰਜਾਬੀ ਦੀਆਂ ਉਪਭਾਸ਼ਾਵਾਂ ਆਪਾਂ ਕਰ ਰਹੇ ਹਾਂ, ਤਾਂ ਉਹਦੇ ਵਿੱਚ ਜਦੋਂ ਕੋਈ ਸ਼ਬਦ ਆ ਜਾਂਦਾ ਜਿਹਦੇ ਅਖੀਰ ਤੇ ਹਾਹਾ ਧੁਨੀ ਹੁੰਦੀ ਹੈ, ਉਹ ਕਹਿੰਦੇ ਅਖੀਰ ਤੇ ਹਾਹਾ ਧੁਨੀ ਨਹੀਂ ਉਚਾਰੀ ਜਾਂਦੀ, ਤਾਂ ਉਹਦੀ ਜਗ੍ਹਾ ਤੇ ਕੀ ਉਚਾਰਿਆ ਜਾਂਦਾ? ਉਹਦੀ ਜਗ੍ਹਾ ਤੇ ਉਚਾਰੀ ਜਾਂਦੀ ਹੈ ਆੜਾ ਧੁਨੀ। ਤਾਂ ਦੱਸਣਾ ਜੀ ਇਹ 'ਚੋਂ ਕਰੈਕਟ ਆਨਸਰ, ਮੁਲਤਾਨੀ, ਮਾਝੀ ਜਾਂ ਫਿਰ ਜਿਹੜੀ ਹੈ ਤੁਹਾਡੇ ਕੋਲੇ ਪੁਆਧੀ ਜਾਂ ਫਿਰ ਮਲਵਈ। ਤੇ ਇਹਦਾ ਕਰੈਕਟ ਆਨਸਰ ਕਿਹੜਾ ਰਹੇਗਾ? ਤੇ ਇਹਦਾ ਵੀ ਕਰੈਕਟ ਆਨਸਰ ਤੁਹਾਡੇ ਕੋਲ ਆਏਗਾ ਜੀ ਬੀ। ਮਾਝੀ ਉਪਭਾਸ਼ਾ ਜਿਹੜੀ ਹੈ ਉਹ ਇਹ ਵਿਸ਼ੇਸ਼ਤਾ ਰੱਖਦੀ ਹੈ ਕਿ ਇਹਦੇ ਵਿੱਚ ਜਿਹੜਾ ਹੈਗਾ ਹਾਹਾ ਧੁਨੀ ਨਹੀਂ ਬੋਲੀ ਜਾਂਦੀ, ਉਹਦੀ ਜਗ੍ਹਾ ਤੇ ਆੜਾ ਧੁਨੀ ਬੋਲੀ ਜਾਂਦੀ ਹੈ। ਕਿਵੇਂ ਬੋਲੀ ਜਾਂਦੀ ਹੈ? ਫੋਰ ਐਗਜ਼ਾਮਪਲ, ਜਿਵੇਂ ਤੁਹਾਡੇ ਕੋਲੇ ਸ਼ਬਦ ਹੈਗਾ, ਟਕਸਾਲੀ ਸ਼ਬਦ ਹੈ ਪਹਾੜ, ਤਾਂ ਉਹਦੀ ਜਗ੍ਹਾ ਤੇ, ਪਹਾੜ ਦੀ ਜਗ੍ਹਾ ਤੇ ਪਹਾੜ ਵਰਤਦੇ ਆ ਇਹ। ਤਾਂ ਜਿੱਥੇ ਤੁਹਾਡੇ ਕੋਲੇ ਹਾਹਾ ਧੁਨੀ ਸੀਗੀ, ਉਹਦੀ ਥਾਂ ਤੇ ਕੀ ਵਰਤ ਲਿਆ ਗਿਆ? ਉਹਦੀ ਥਾਂ ਤੇ ਵਰਤਿਆ ਗਿਆ ਆੜਾ ਧੁਨੀ। ਭਲਾ ਇਹ ਸ਼ਬਦਾਂ ਦੇ ਵਿਚਕਾਰ ਆ ਜੇ, ਜਿਵੇਂ ਹੁਣ ਤੁਹਾਡੇ ਕੋਲੇ ਜਿਹੜੇ ਇਹ ਐਕਸਟਰਾ ਨੌਲੇਜ ਦੇ ਲਈ ਨੋਟ ਕਰਿਓ, ਮਾਝੀ ਦੇ ਵਿੱਚ ਜਿਹੜੀ ਸੱਸਾ ਹੈਗਾ ਉਹਨੂੰ ਵੀ ਹਾਹਾ ਧੁਨੀ ਬੋਲਦੇ ਆ ਤੇ ਹਾਹੇ ਨੂੰ ਆੜਾ ਉਚਾਰਦੇ ਆ, ਜਿਵੇਂ ਪੈਸੇ ਨੂੰ ਪਹੇ ਕਹੇ ਜਾਂਦੇ ਆ। ਇਹ ਮਾਝੀ ਦੀਆਂ ਵਿਸ਼ੇਸ਼ਤਾਵਾਂ ਹੈਗੀਆਂ। ਇਹ ਆਪਾਂ ਕਲਾਸ ਦੇ ਵਿੱਚ ਪ੍ਰੋਪਰ ਲੈਕਚਰ ਕੀਤਾ ਤਾਂ ਉਹਦੇ 'ਚ ਆਪਾਂ ਕਵਰ ਵੀ ਕੀਤੀ ਹੈਗੀ ਇਹ ਚੀਜ਼। ਤਾਂ ਫਿਲਹਾਲ ਆਪਾਂ ਇੱਥੇ ਜਿਹੜੇ ਆ ਉਹ MCQ ਕਰ ਰਹੇ ਹਾਂ ਇਹਦੇ। ਫਿਰ ਵੀ ਜਿਹੜੇ ਐਕਸਟਰਾ ਫੈਕਟਸ ਹੈਗੇ ਉਹ ਮੈਂ ਤੁਹਾਨੂੰ ਨਾਲ ਨਾਲ ਦੱਸ ਰਹੀ ਹਾਂ। ਨੈਕਸਟ ਆਪਣੇ ਕੋਲ ਆ ਗਿਆ ਜੀ ਇਹਦਾ 8th question. 8th question ਤੁਹਾਡੇ ਕੋਲੇ ਹੈ ਜੀ, ਕਹਿੰਦੇ ਸਾਰੀਆਂ ਉਪਭਾਸ਼ਾਵਾਂ ਵਿੱਚੋਂ ਵਿਸ਼ਾਲ ਖੇਤਰ ਕਿਸ ਉਪਭਾਸ਼ਾ ਦਾ ਹੈ? ਖੇਤਰ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਸੀਮਤ ਖੇਤਰ ਜਿਹਦੇ ਵਿੱਚ ਕੋਈ ਉਪਭਾਸ਼ਾ ਬੋਲੀ ਜਾਂਦੀ ਹੈ। ਜਿਵੇਂ ਜਿੱਥੇ ਮਾਝੀ ਬੋਲੀ ਜਾਂਦੀ ਹੈ ਉਹਨੂੰ ਮਾਝੇ ਦਾ ਖੇਤਰ, ਜਿੱਥੇ ਮਲਵਈ ਬੋਲੀ ਜਾਂਦੀ ਹੈ ਮਲਵਈ ਦਾ ਖੇਤਰ। ਤੇ ਇਸੇ ਤਰੀਕੇ ਨਾਲ ਸਾਰੀਆਂ ਉਪਭਾਸ਼ਾਵਾਂ ਦੇ ਖੇਤਰ ਹੁੰਦੇ ਹੈ। ਇੱਥੇ ਆਪਣਾ ਕੁਐਸਚਨ ਹੈ ਕਿ ਸਾਰੀਆਂ ਉਪਭਾਸ਼ਾਵਾਂ ਚੋਂ ਵਿਸ਼ਾਲ ਖੇਤਰ ਕਿਸ ਦਾ ਹੈਗਾ? ਤਾਂ ਵਿਸ਼ਾਲ ਖੇਤਰ ਦੱਸਣਾ ਹੀ ਤੁਸੀਂ ਜਿਹੜੀ ਜ਼ਿਆਦਾ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ, ਦੁਆਬੀ, ਮਲਵਈ, ਪੁਆਧੀ ਜਾਂ ਫਿਰ ਮਾਝੀ। ਚਾਰਾਂ ਆਪਸ਼ਨ ਦੇ ਵਿੱਚੋਂ ਕਿਹੜੀ ਆਪਸ਼ਨ ਤੁਹਾਡੇ ਕੋਲ ਕਰੈਕਟ ਰਹੇਗੀ? ਦੱਸੋ ਜੀ ਇਹਦਾ ਆਨਸਰ। ਇਹਦਾ ਕਰੈਕਟ ਆਨਸਰ ਆਪਣੇ ਕੋਲੇ ਰਹੇਗਾ ਜੀ ਮਲਵਈ। ਤੁਸੀਂ ਸਾਰੇ ਠੀਕ ਦੱਸ ਰਹੇ ਹੋ। ਤਾਂ ਇਹਦਾ ਆਨਸਰ ਤੁਹਾਡੇ ਕੋਲ ਆਏਗਾ ਬੀ, ਕਿ ਸਾਰੀਆਂ ਭਾਸ਼ਾਵਾਂ ਚੋਂ ਜਿਹੜਾ ਵਿਸ਼ਾਲ ਖੇਤਰ ਹੈਗਾ ਉਹ ਤੁਹਾਡੇ ਕੋਲੇ ਜਿਹੜਾ ਹੈ ਉਹ ਮਲਵਈ ਦਾ ਰਹਿੰਦਾ, ਕਿਉਂਕਿ ਮਲਵਈ ਜਿਵੇਂ ਹੁਣ ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ, ਮੋਗਾ, ਲੁਧਿਆਣਾ, ਮੁਕਤਸਰ, ਮਾਨਸਾ, ਫਾਜ਼ਿਲਕਾ, ਅਬੋਹਰ, ਬਰਨਾਲਾ, ਇਸ ਤੋਂ ਇਲਾਵਾ ਪਟਿਆਲੇ ਦਾ ਵੀ ਜਿਹੜਾ ਹੈ ਕੁਛ ਹਿੱਸਾ, ਤਾਂ ਇਹਨਾਂ ਸਾਰਿਆਂ ਖੇਤਰਾਂ ਦੇ ਵਿੱਚ ਜਿਹੜੀ ਹੈਗੀ ਉਹ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ। ਤਾਂ ਕਰੈਕਟ ਆਨਸਰ ਹੈ ਜੀ ਆਪਣੇ ਕੋਲੇ ਬੀ, ਯਾਨੀ ਕਿ ਮਲਵਈ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ 9th question, Doabi ਉਪਭਾਸ਼ਾ ਦਾ ਖੇਤਰ ਕਿਹੜੇ ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ ਹੈ? ਜਿਹੜਾ ਦੁਆਬੀ ਸ਼ਬਦ ਹੈ ਇਹ ਬਣਿਆ ਹੈਗਾ ਆਪਣੇ ਕੋਲੇ ਦੋਆਬ ਸ਼ਬਦ ਤੋਂ, ਹਨਾ। ਦੋਆਬ ਦਾ ਕੀ ਅਰਥ ਹੈ? ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ। ਤਾਂ ਹੁਣ ਆਪਾਂ ਇਹ ਦੱਸਣਾ ਕਿ ਕਿਹੜੇ ਦੋ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ ਹੈਗਾ ਦੁਆਬੀ ਦਾ। ਏ ਆਪਸ਼ਨ ਹੈ ਰਾਵੀ ਤੇ ਬਿਆਸ, ਬੀ ਹੈ ਤੁਹਾਡੇ ਕੋਲੇ ਬਿਆਸ ਤੇ ਸਤਲੁਜ, ਸੀ ਹੈ ਜੀ ਤੁਹਾਡੇ ਕੋਲੇ ਸਤਲੁਜ ਤੇ ਘੱਗਰ, ਡੀ ਹੈ ਜੀ ਤੁਹਾਡੇ ਕੋਲੇ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਆਪਾਂ ਜਿਹੜਾ ਕਰੈਕਟ ਆਨਸਰ ਹੈ ਉਹ ਟਿਕ ਕਰਨਾ। ਤਾਂ ਦੱਸੋ ਜੀ ਇਹਦਾ ਕਰੈਕਟ ਆਨਸਰ। ਇਹਦਾ ਕਰੈਕਟ ਆਨਸਰ ਤੁਹਾਡੇ ਕੋਲੇ ਹੈਗਾ ਜੀ ਬੀ ਆਪਸ਼ਨ, ਜਿਹੜੀ ਦੁਆਬੀ ਉਪਭਾਸ਼ਾ ਹੈਗੀ ਹੈ ਇਹ ਬਿਆਸ ਤੇ ਸਤਲੁਜ ਦਰਿਆਵਾਂ ਦੇ ਵਿਚਕਾਰ ਜਿਹੜੀ ਹੈ ਬੋਲੀ ਜਾਂਦੀ ਹੈ। ਤਾਂ ਕਰੈਕਟ ਆਨਸਰ ਇਹਦਾ ਕੀ ਰਹੇਗਾ? ਬੀ, ਯਾਨੀ ਕਿ ਸਤਲੁਜ, ਬਿਆਸ ਤੇ ਸਤਲੁਜ। ਐਕਸਟਰਾ ਨੌਲੇਜ ਦੇ ਲਈ ਆਪਾਂ ਡਿਸਕਸ ਕਰਦੇ ਹਾਂ, ਜਿਹੜਾ ਇਹ ਹੈਗਾ ਤੁਹਾਡੇ ਕੋਲੇ ਰਾਵੀ ਤੇ ਬਿਆਸ, ਇਹ ਬੋਲੀ ਜਾਂਦੀ ਹੈ ਮਾਝੀ ਉਪਭਾਸ਼ਾ। ਜਿਹੜੇ ਰਾਵੀ ਤੇ ਬਿਆਸ ਦੇ ਵਿਚਕਾਰਲਾ ਇਲਾਕਾ ਹੈ, ਉੱਥੇ ਤੁਹਾਡੇ ਕੋਲੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਬਿਆਸ ਤੇ ਸਤਲੁਜ ਆਪਾਂ ਕਰ ਹੀ ਚੁੱਕੇ ਹਾਂ ਕਿ ਉੱਥੇ ਜਿਹੜੀ ਹੈਗੀ ਆ ਉਹ ਦੁਆਬੀ ਉਪਭਾਸ਼ਾ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜਾ ਸਤਲੁਜ ਤੇ ਘੱਗਰ ਹੈਗਾ, ਇਹਨਾਂ ਦੇ ਵਿਚਕਾਰ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ ਉਹ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ। ਇਹਨਾਂ ਨੂੰ ਐਕਸਟਰਾ ਨੌਲੇਜ ਦੇ ਲਈ ਤੁਸੀਂ ਜਿਹੜੇ ਐਕਸਟਰਾ ਫੈਕਟਸ ਨੇ ਇਸ ਕੁਐਸਚਨ ਨਾਲ ਰਿਲੇਟਡ, ਇਹਨਾਂ ਨੂੰ ਤੁਸੀਂ ਨੋਟ ਕਰ ਲਿਓ। ਨੈਕਸਟ ਆਪਾਂ ਅੱਗੇ ਕਰਨ ਜਾ ਰਹੇ ਹਾਂ ਜੀ 10th question. 10th ਹੈ ਜੀ, ਕਿਸ ਉਪਭਾਸ਼ਾ ਵਿੱਚ ਵਾਵਾ ਨੂੰ ਬੱਬਾ ਧੁਨੀ ਬੋਲਦੇ ਹੈ? ਹੁਣ ਆਪਾਂ ਦੱਸਣਾ ਹੈ ਕਿ ਕਿਹੜੀ ਉਪਭਾਸ਼ਾ ਹੈਗੀ ਹੈ ਜਿਹਦੇ ਵਿੱਚ ਵਾਵਾ ਧੁਨੀ ਨੂੰ ਬੱਬਾ ਧੁਨੀ ਉਚਾਰਿਆ ਜਾਂਦਾ ਹੈ। ਫੋਰ ਐਗਜ਼ਾਮਪਲ, ਜਿਵੇਂ ਤੁਹਾਡੇ ਕੋਲੇ ਸ਼ਬਦ ਹੈਗਾ ਗਾ ਵੀਰ, ਵਾਵੇ ਨਾਲ ਪਾਉਣਾ ਆਪਾਂ ਤੇ ਇਹਨੂੰ ਉਚਾਰਿਆ ਜਾਵੇ ਬੱਬੇ ਨਾਲ, ਵੀਰ, ਤਾਂ ਇਹ ਕਿਹੜੀ ਉਪਭਾਸ਼ਾ ਦੀ ਵਿਸ਼ੇਸ਼ਤਾ ਰਹਿੰਦੀ ਹੈ? ਦੁਆਬੀ ਦੀ, ਮਲਵਈ ਦੀ, ਪੁਆਧੀ ਦੀ ਜਾਂ ਫਿਰ ਮਾਝੀ ਦੀ? ਤਾਂ ਕਿਹੜੀ ਉਪਭਾਸ਼ਾ ਦੀ ਵਿਸ਼ੇਸ਼ਤਾ ਇਹ ਹੈਗੀ ਹੈ, ਤੁਸੀਂ ਦੱਸਣਾ ਜੀ ਇਹਦਾ ਕਰੈਕਟ ਆਨਸਰ। ਤੇ ਇਹਦਾ ਤੁਹਾਡੇ ਕੋਲੇ ਸਹੀ ਆਨਸਰ ਆਏਗਾ ਜੀ ਦੁਆਬੀ ਏ। ਇਹਦੇ ਵਿੱਚ ਕਾਫੀ ਸਟੂਡੈਂਟਸ ਨੂੰ ਕਨਫਿਊਜ਼ਨ ਰਹਿੰਦੀ ਹੈ, ਤੁਹਾਨੂੰ ਵੀ ਹੋਗੀ, ਕਈ ਬੱਚੇ ਜਿਹੜੇ ਹੈ ਮਲਵਈ ਟਿਕ ਕਰ ਰਹੇ ਹੈ। ਇਹ ਚੀਜ਼ ਮਲਵਈ ਉਪਭਾਸ਼ਾ ਦੇ ਵਿੱਚ ਵੀ ਮਿਲਦੀ ਹੈਗੀ ਹੈ, ਪਰ ਵਿਦਵਾਨਾਂ ਵੱਲੋਂ ਇਹ ਦੁਆਬੀ ਉਪਭਾਸ਼ਾ ਦੇ ਵਿੱਚ ਹੀ ਰੱਖੀ ਗਈ ਹੈ ਕਿ ਵਾਵਾ ਧੁਨੀ ਨੂੰ ਜਿਹੜਾ ਹੈ ਉਹ ਬੱਬਾ ਧੁਨੀ ਉਚਾਰਦੇ ਹੈਗੇ ਹੈ, ਕਿਉਂਕਿ ਦੁਆਬੀ ਉਪਭਾਸ਼ਾ ਦੇ ਉੱਪਰ ਡਾਕਟਰ SS Joshi ਨੇ, ਜਿਨ੍ਹਾਂ ਨੇ ਇਹਦੇ ਉੱਪਰ ਡੂੰਘੀ ਰਿਸਰਚ ਦਾ ਜਿਹੜਾ ਕਾਰਜ ਆ ਉਹ ਕੀਤਾ, ਤਾਂ ਉਹਨਾਂ ਦੇ ਅਕੋਰਡਿੰਗਲੀ ਜਿਹੜਾ ਵਾਵਾ ਧੁਨੀ ਨੂੰ ਬੱਬਾ ਉਚਾਰਨਾ, ਜਿਵੇਂ ਤੁਹਾਡੇ ਕੋਲੇ ਵੱਡਾ, ਵੀਰ, ਬਾਜਾ, ਤਾਂ ਵਾਵੇ ਦੀ ਜਗ੍ਹਾ ਤੇ ਜਿੱਥੇ ਵੀ ਤੁਹਾਡੇ ਕੋਲ ਬੱਬਾ ਲੱਗਦਾ ਤਾਂ ਉਹ ਵਿਸ਼ੇਸ਼ਤਾ ਰਹੇਗੀ ਤੁਹਾਡੇ ਕੋਲ ਦੁਆਬੀ ਉਪਭਾਸ਼ਾ ਦੀ। ਤੇ ਇਹਦਾ ਕਰੈਕਟ ਆਨਸਰ ਹੈ ਜੀ ਏ, ਦੁਆਬੀ। ਨੈਕਸਟ ਆਪਾਂ 11th question discuss ਕਰਦੇ ਹਾਂ ਜੀ, ਕਿਸ ਉਪਭਾਸ਼ਾ ਵਿੱਚ ਉਚਾਰਨ ਦੌਰਾਨ ਰਾਰਾ ਧੁਨੀ ਅਲੋਪ ਰਹਿੰਦੀ ਹੈ? ਤਾਂ ਹੁਣ ਇਹ ਕਿਹੜੀ ਉਪਭਾਸ਼ਾ ਹੈਗੀ ਹੈ ਜਿਹਦੇ ਵਿੱਚ ਜਿਹੜੀ ਰਾਰਾ ਧੁਨੀ ਹੈ ਉਹ ਉਚਾਰੀ ਨਹੀਂ ਜਾਂਦੀ? ਠੀਕ ਹੈ ਜੀ, ਰਾਰਾ ਧੁਨੀ ਜਿਹੜੀ ਆ ਅਲੋਪ ਹੋ ਜਾਂਦੀ ਹੈ। ਤਾਂ ਕਿਹੜੀ ਕਿਹੜੀਆਂ ਹੈਗੀ, ਕਿਹੜੀ ਉਪਭਾਸ਼ਾ ਦੇ ਵਿੱਚ ਇਹ ਚੀਜ਼, ਇਹ ਕੁਆਲਿਟੀ ਰੱਖਦੀ ਹੈ? ਤਾਂ ਏ ਆਪਸ਼ਨ ਤੁਹਾਡੇ ਕੋਲੇ ਡੋਗਰੀ, ਬੀ ਤੁਹਾਡੇ ਕੋਲੇ ਹੈ ਜੀ ਦੁਆਬੀ, ਸੀ ਤੁਹਾਡੇ ਕੋਲੇ ਮਲਵਈ, ਡੀ ਤੁਹਾਡੇ ਕੋਲ ਆ ਜਾਂਦੀ ਹੈਗੀ ਹੈ ਪੁਆਧੀ। ਤੇ ਚੋਂ ਦੱਸਣਾ ਜੀ ਆਪਾਂ ਕਰੈਕਟ ਆਨਸਰ, ਕਿਹੜੀ ਉਪਭਾਸ਼ਾ ਹੈ ਜਿਹਦੇ ਵਿੱਚ ਰਾਰਾ ਧੁਨੀ ਅਲੋਪ ਰਹਿੰਦੀ ਹੈ। ਇਸ ਕੁਐਸਚਨ ਦਾ ਸਹੀ ਆਨਸਰ ਆਪਣੇ ਕੋਲ ਆਏਗਾ ਜੀ ਬੀ। ਇਹ ਵੀ ਤੁਹਾਡੇ ਕੋਲੇ ਦੁਆਬੀ ਉਪਭਾਸ਼ਾ ਦੀ ਵਿਸ਼ੇਸ਼ਤਾ ਹੈਗੀ ਹੈ। ਇਹਦੇ ਵਿੱਚ ਕੀ ਹੁੰਦਾ ਹੈਗਾ, ਰਾਰਾ ਧੁਨੀ ਜਿਹੜੀ ਹੈਗੀ ਹੈ ਜਦੋਂ ਉਚਾਰਦੇ ਆ ਉਹ ਅਲੋਪ ਹੋ ਜਾਂਦੀ ਹੈ। ਜਿਵੇਂ ਫੋਰ ਐਗਜ਼ਾਮਪਲ ਪੁੱਤਰ ਸ਼ਬਦ ਸੀਗਾ, ਤਾਂ ਪਿੱਛੇ ਆ ਰਾਰਾ ਧੁਨੀ ਪੈਂਦੀ ਸੀਗੀ, ਤਾਂ ਜਦੋਂ ਇਹਨੂੰ ਉਚਾਰਿਆ ਗਿਆ ਇਸ ਦੇ ਵਿੱਚ ਤਾਂ ਜਿਹੜੀ ਆ ਰਾਰਾ ਧੁਨੀ ਹੈਗੀ ਉਹਨੂੰ ਛੱਡਤਾ। ਠੀਕ ਹੈ ਜੀ।
ਹਾਂਜੀ, ਤਾਂ ਇਸ ਦੀ ਵਿਸ਼ੇਸ਼ਤਾ ਇਹ ਰਹਿੰਦੀ ਹੈਗੀ ਹੈ ਕਿ ਇਹਦੇ ਵਿੱਚ ਜਿਹੜੀ ਰਾਰਾ ਧੁਨੀ ਹੈ ਉਹ ਅਲੋਪ ਹੋ ਜਾਂਦੀ ਹੈ। ਨੈਕਸਟ ਆਪਾਂ ਡਿਸਕਸ ਕਰਦੇ ਹਾਂ ਜੀ ਅਗਲਾ ਜਿਹੜਾ ਆਪਣਾ ਹੈਗਾ 12th number question. ਤਾਂ 12th number question ਹੈ ਜੀ, ਕਿਸ ਉਪਭਾਸ਼ਾ ਵਿੱਚ ਉਚਾਰਨ ਦੌਰਾਨ ਸੰਘੋੜ ਧੁਨੀ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ? ਤਾਂ ਹੁਣ ਆਪਾਂ ਦੱਸਣਾ ਹੈਗਾ ਕਿ ਜਿਹੜੀ ਸੰਘੋੜ ਧੁਨੀਆਂ ਹੈਗੀਆਂ ਉਹਦੀ ਵਧੇਰੇ ਵਰਤੋਂ ਕਿੱਥੇ ਕੀਤੀ ਜਾਂਦੀ ਹੈ। ਤਾਂ ਸੰਘੋੜ ਧੁਨੀ ਨਾਲ ਰਿਲੇਟਡ ਕੁਐਸਚਨ, ਇੱਕ ਮਿੰਟ ਹੀ।